ਦਬਕੇ ਨਹੀਂ ਮਾਰਦਾ, ਮੈਂ ਤਾਂ ਆਪਣਾ ਆਪ ਹੀ ਲੈਣ ਲੱਗ ਰਿਹਾ ਹੂੰ। ਮੈਨੂੰ ਕਿਸੇ ਦਾ ਦਬਕਾ ਨਹੀਂ, ਕਿਸੇ ਦਾ ਕੁਝ।
ਨਹੀਂ, ਤੈਨੂੰ ਸਵੇਰੇ ਕਿੱਥੇ ਕੌਣ ਚੱਕ ਕੇ ਲੈ ਕੇ ਗਿਆ?
ਕੌਣ? ਚਲ ਕੋਈ ਲੈ ਗਿਆ ਜੀ, ਨਾ ਲੈ ਗਿਆ, ਮੈਨੂੰ ਮੈਂ ਸਿੱਧੀ ਸੀ ਬਾਤ ਹੈ ਜੀ।
ਯਾਰ, ਸਾਡੇ ਨਾਲ ਵੇਂਦਾ ਨਹੀਂ ਵੇਂਦਾ।
ਨਾ ਦੇਖ ਲਿਆ ਜੀ ਮੈਨੂੰ ਸਤਨਾਮ ਜੀ, ਨਾ ਮੈਨੂੰ ਇਸ ਰਾਹ ਨਾ ਪਾ।
ਉਹ ਰਾਹ ਪਾਉਂਦਾ ਨਹੀਂ ਮਰਦੇ, ਤੇਰੇ ਨਾਲ ਮਰਾਂਗੇ, ਮਰ ਕੋ ਚੱਲਾ ਤੇਰੇ ਨਾ ਤੇਰਾ ਖਰਚਾ ਲੱਗਣ ਦੇ ਕੁਝ ਲੱਗਣ।
ਕਬੀਰ ਜੀ ਨਾ ਨਾ, ਮੈਂ ਨਹੀਂ ਮਰਦਾ, ਨਾ ਜਾਂਦਾ। ਉਹ ਨਾ ਨਾ, ਮੈਂ ਨਹੀਂ ਕੁਛ ਲਾਂਦਾ, ਮੈਨੂੰ ਨਾ ਮੈਨੂੰ ਨਾ ਤੂੰ ਇਸ ਤੂੰ ਮੈਨੂੰ ਇਸ ਰਾਹ ਹੀ ਨਾ ਪਾ।
ਉਹ ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਇਹ? ਉਹ ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਪ੍ਰਧਾਨ ਜੀ?
ਮੈਨੂੰ ਨਹੀਂ ਲੈ ਗਿਆ ਜੀ ਕੋਈ ਵੀ, ਮੈਂ ਤਾਂ ਆਪਣਾ ਸਿੱਧੇ ਆ ਰਿਹਾ। ਮੈਂ ਤਾਂ ਸਿੱਧੇ ਘਰਾਂ ਤੋਂ ਆਇਆ ਹਾਂ, ਮੈਂ ਤਾਂ ਤੇਰੇ ਲਈ ਜਾਂਦਾ ਮੂਰੇ ਆ ਗਿਆ, ਮੈਂ ਸਿੱਧਾ ਸਿੱਧੀ ਸੀ ਬਾਤ।
ਕਰੋ ਨਾ ਚੌਂਕੀ
ਖੱਟਾ ਕੁੱਟਾ ਅਸੀਂ ਆਪੇ ਕਰਾਂਗੇ।
ਨਾ ਜੀ, ਨਾ ਨਾ ਨਾ, ਮੈਂ ਨਹੀਂ।
ਉਹ ਜਰਾ ਇੰਨੇ ਬੰਦੇ ਝਾਤੀ ਮਾਰ ਕਿੰਨੇ ਬੰਦੇ।
ਨਾ ਜੀ, ਮੈਂ ਚਾਹਤੀ ਮੈਂ ਸਾਰਿਆਂ ਤੋਂ ਮਾਫੀ ਮੰਗਦਾ ਜੀ, ਮੈਨੂੰ ਮੈਂ ਨਹੀਂ, ਮੈਂ ਲੜਦਾ ਨਹੀਂ ਗੱਲ।
ਕੀ ਗੱਲਬਾਤ ਕੀ ਹੋਈ ਆ? ਕਿੰਨੇ ਵਜੇ ਤੁਹਾਨੂੰ?
ਕੀ ਗੱਲਬਾਤ ਹੋਈ ਹੈ?
ਕੋਈ ਨਹੀਂ ਜੀ, ਕੋਈ ਗੱਲਬਾਤ ਨਹੀਂ, ਮੇਰਾ ਮਨ ਨਹੀਂ ਮੰਨ ਰਿਹਾ, ਮੈਨੂੰ ਟੈਨਸ਼ਨ ਹੈ।
ਨਹੀਂ, ਤੁਹਾਨੂੰ ਥਾਣੇ ਦੇ ਅੰਦਰ ਲੈ ਕੇ ਗਏ ਸੀਗੇ, ਤੁਹਾਡੀ ਗ੍ਰਿਫਤਾਰੀ ਕੀਤੀ ਗਈ ਸੀ।
ਨਾ ਨਾ, ਮੈਨੂੰ ਕੋਈ ਨਹੀਂ ਲਗਾਇਆ ਜੀ, ਨਾ ਮੈਨੂੰ ਤਾਂ ਹੋਰੇ ਕੰਮ ਦਾ, ਉਹ ਤਾਂ ਹੋਰੇ ਕੰਮ ਦਾ ਕੋਈ, ਮੈਨੂੰ ਕੋਈ ਨਹੀਂ ਲਗਾਇਆ, ਸਿੱਧੀ ਸੀ ਬਾਤ।
ਅੰਦਰ ਤਾਂ ਗਿਆ ਹੀ ਹੈ ਤੂੰ ਅੰਦਰ। ਹੈਲੋ,
ਇਹ ਕਹਿ ਰਹੇ ਨੇ ਸਵੇਰੇ ਚੱਕ ਕੇ ਲੈ ਗਏ ਤਿੰਨ ਵਜੇ ਆ
ਨਾ ਜੀ, ਨਹੀਂ ਲੈ ਗਿਆ ਮੈਨੂੰ
ਆ ਗਿਆ ਇੱਥੇ, ਆ
ਤੁਹਾਡੇ।
ਕੋਈ ਚੱਕ ਕੇ।
ਗਿਆ ਇੱਥੇ, ਆ ਗਿਆ ਇੱਥੇ
ਉਹ ਨਹੀਂ ਲੈ ਗਿਆ ਜੀ ਕੋਈ, ਚੱਕ ਕੇ ਨਹੀਂ ਲੈ ਗਿਆ, ਕੁਝ ਨਹੀਂ ਲੈ ਗਿਆ।
ਆ ਗਿਆ, ਮੰਨਦਾ ਨਹੀਂ ਪਿਆ।
ਹੁਣ ਹੁਣ
ਨਾ ਨਾ,
ਹੁਣ ਹੁਣ ਤੁਸੀਂ
ਗੋਭੀ ਖਵਾ ਕੇ ਨਹੀਂ ਆਇਆ ਤੇਰਾ?
ਨਹੀਂ, ਥਾਣੇ ਰੋਟੀ ਨਹੀਂ ਖਵਾਈ ਗੋਗੀ।
ਕੌਣ
ਗੋਗੀ ਉੱਥੇ ਸੀ,
ਥਾਣੇ 'ਚ ਰੋਟੀ ਖਵਾ ਕੇ ਲਿਆਏ।
ਕਿਹਨੂੰ ਕੌਣ ਖਿਲਾ ਕੇ ਆਇਆ ਮੈਨੂੰ ਗੁਲਗੁਲੇ? ਉਹ ਕਿਉਂ ਮਾਰੇ ਆ ਸਤਨਾਮ ਜੀ?
ਗੋਗੀ ਤੇ ਉਹ
ਕੋਈ ਗੱਲਾਂ ਬਤਾਉਂਦਾ ਇਹਨਾਂ ਦੇ ਨਾ ਮੈਂ ਮੈਂ ਨਾ ਵੀ ਮੈਂ ਨਹੀਂ, ਉਹ ਮੈਂ ਮੈਂ ਤਾਂ ਇਸ ਰਾਹ ਹੀ ਨਹੀਂ ਪੈਂਦਾ।
ਉਹ ਸਾਡੇ ਸਾਡੇ ਵਿੱਚ ਉਹ ਗੱਲ ਸੁਣ ਲੈ।
ਕਬੀਰ ਜੀ, ਮੈਂ ਤੇਰੇ ਹੱਥ ਜੋੜ,
ਤੁਹਾਨੂੰ ਕੋਈ ਥ੍ਰੈਟ ਆਇਆ ਹੈ?
ਮੈਨੂੰ ਨਾ ਮੈਨੂੰ ਟੈਨਸ਼ਨ ਹੈ, ਮੈਂ ਮੈਂ- ਮੈਨੂੰ ਲੋੜ ਨਹੀਂ, ਮੈਨੂੰ ਕੁਛ ਨਹੀਂ ਜੀ ਕਰਿਆ ਕਿਸੇ ਨੂੰ ਵੀ, ਮੈਂ ਤਾਂ ਆਪਣਾ ਆਪ ਆਪਣੇ ਕਾਗਜ਼ ਵਾਪਸ ਲੈਣ ਲੱਗ
ਨਹੀਂ ਨਹੀਂ, ਤੁਹਾਨੂੰ ਕੋਈ ਥ੍ਰੈਟ ਕੀਤਾ ਗਿਆ ਜਦੋਂ ਚੱਕ ਕੇ ਲੈ ਕੇ ਗਏ?
ਹੁਣ ਲੜਦੇ ਨਹੀਂ, ਚੋਣ ਲੜਦੇ ਨਹੀਂ।
ਰਿਹਾ। ਨਹੀਂ ਲੜਦਾ, ਮੇਰੇ ਨਾਲ ਕੋਈ ਵੀ ਨਹੀਂ ਲੜਦਾ, ਮੈਂ ਕਿਉਂ ਲੜਾਂ ਮੈਂ ਮੇਰੇ ਨਾਲ ਕਿਸੇ ਨੂੰ?
ਲੜਦੇ ਨਹੀਂ ਤੁਹਾਨੂੰ?
ਉਹ ਤੈਨੂੰ ਸੇ ਘਰ ਬਾਗ ਵੋਟਾਂ ਜਿਤਾ ਦਿਆਂਗੇ।
ਉਹ ਨਹੀਂ ਜੀ, ਮੈਂ ਨਹੀਂ, ਮੈਂ ਤਾਂ ਉਹ ਨਹੀਂ, ਮੈਂ ਜਿੱਤਦਾ ਨਾ, ਮੈਨੂੰ ਲੋੜ, ਮੈਨੂੰ ਟੈਨਸ਼ਨ, ਮੈਂ ਲੜਨਾ ਹੀ ਨਹੀਂ ਹੈਗਾ।
ਉਹ ਨਹੀਂ, ਤੈਨੂੰ ਮਾਰਦਾ ਗੋਲੀ ਵੱਜਣਗੇ।
ਦੇਖ ਹੱਥ ਬੰਨ੍ਹਣੇ, ਮੈਨੂੰ ਕਿਸੇ ਨੂੰ ਨਾ ਚੱਕਿਆ, ਨਾ ਮੈਂ ਚੁਕਾਇਆ, ਨਾ ਮੈਨੂੰ ਕੁਝ ਨਾ ਚੱਕ ਲਿਆ ਹੋਣਾ ਕੋਈ ਹੋਰ ਚੱਕਣਾ, ਮੈਂ ਨਹੀਂ ਚੱਕਿਆ।
ਚੱਕਿਆ ਤੇ ਗਿਆ, ਸਾਨੂੰ ਪਤਾ ਸਾਰੀ ਗੱਲ ਦਾ।
ਹਾਂ ਕਬੀਰ ਜੀ ਦੇ ਨਾ ਨਾ, ਫਿਰ ਮੇਰੇ ਮੇਰੇ ਕਾਗਜ਼ ਮੈਨੂੰ ਅਰਜ਼ੀ ਲਿਖਿਆ ਕਰਿਓ, ਮੈਨੂੰ ਲੈਣ ਦੇ ਮੇਰੇ ਨਾ
ਉਹ ਮੇਰੇ ਕਾਨੂੰ, ਉਹ ਮੇਰੀ ਗੱਲ। ਚਾਹ ਤਾਂ ਪੀ ਲਓ, ਆ ਬੈਠੋ। ਚੱਲ ਆ ਜਾ, ਉੱਥੇ ਲਿਖਾਉਂਦੇ ਆ।
ਨਾ।
ਓਏ ਆ ਜਾ ਤੂੰ, ਫੇਰ ਆਪਾਂ ਦੁਨੀਆ ਤੇ ਨਹੀਂ ਰਹਿਣਾ।
ਹਾਂ, ਹੋਰ ਹੋਰ ਬਾਤ ਹੈ, ਕਿਸੇ ਨੂੰ ਮੈਨੂੰ ਚੱਕਿਆ ਨਹੀਂ, ਕਿਸੇ ਨੂੰ ਕੁਝ।
ਸਤਨਾਮ ਜੀ, ਕਰਾਉਨੇ ਆ ਕਰੋ, ਇੱਕ ਮਿੰਟ ਤੂੰ ਠੰਡਾ ਹੋ ਜਾ ਦੋ ਮਿੰਟ।
ਆ ਜਾ, ਮੈਂ ਠੰਡਾ ਹੋ ਰਿਹਾ ਹੂੰ ਮੈਂ।
ਉਹ ਇੱਕ ਮਿੰਟ ਖੜ ਜਾ।
ਹਾਂ, ਖੜੇ ਹੋ ਨਾ ਜੀ, ਮੈਂ ਮੈਂ ਇਸ ਰਾਹ ਤੋਂ ਮੈਨੂੰ ਪਾਈ ਨਾ।
ਮੰਨੀ ਜੀ ਕਹਿੰਦੀ ਨਹੀਂ ਮੰਨੀ, ਸੌ ਬੰਦਾ ਤੇਰੇ ਮਗਰ, ਉਹ ਸੌ ਬੰਦਾ ਨਹੀਂ, ਤੈਨੂੰ ਗੋਲੀ ਚੱਲ ਚੱਲੀ।
ਉਹ ਨਹੀਂ, ਮੈਂ ਇਸ ਰਾਹ ਹੀ ਨਹੀਂ ਪੈਂਦਾ, ਮੈਨੂੰ ਬਾਪ ਮੈਨੂੰ ਇਸ ਰਾਹ ਨਾ ਪਾ ਤੂੰ।
ਫਿਰ ਉਹ ਤਾਂ ਪਰਸੋਂ ਹੀ ਆ ਦਿੰਦਾ।
ਨਾ ਨਾ, ਮੈਨੂੰ ਨਾਲ ਮੈਂ- ਮੈਨੂੰ ਇਹ- ਮੇਰੇ ਸਾਰੇ ਮੈਂ ਨਾ ਮੈਂ ਮੈਂ ਲੜਨਾ ਹੀ ਨਹੀਂ ਜਦੋਂ।
ਦੁਸ਼ਮਣ ਤਾਂ ਹੁਣ ਬਣਾਉਣ ਡਿਆ ਤੂੰ, ਦੁਸ਼ਮਣ ਤਾਂ ਹੁਣ ਬਣਾਉਣ ਡਿਆ
ਉਹ ਮੈਂ ਨਹੀਂ ਲੜਦਾ, ਮਰਨ ਤੋਂ।
ਅੱਜ ਵੀ ਮਰਨਾ, ਕੱਲ ਨੂੰ ਵੀ ਮਰਨਾ ਹੈ।
ਤਾਂ ਵੀ ਲੜੀ ਜਾਣਾ ਕੀ ਯਾਰ, ਤੂੰ ਪੰਜਾਬੀ ਹੋ ਕੇ
ਉਹ ਮੈਂ ਨਹੀਂ, ਮੈਂ ਨਹੀਂ ਲੜਦਾ। ਨਾ ਨਾ, ਉਹ
ਕਮਾਲ ਹੋ ਗਈ ਯਾਰ।
ਤੇ ਤੇ ਇੰਨਾ ਮਾਓ ਤੂੰ ਆਉਂਦੀ ਨਾ।
ਮੈਂ ਮੈਂ ਇਸ ਰਾਹ ਹੀ ਨਹੀਂ ਪੈਂਦਾ।
ਫਿਰ ਮੈਂ ਮੈਂ ਘਰ ਗਿਆ ਤੇਰੇ, ਟੈਲੀਫੋਨ ਕਿਤੇ ਤੂੰ ਆ ਗਿਆ।
ਨਾ ਨਾ, ਟੈਲੀਫੋਨ ਕਰਿਆ ਮੈਂ, ਮੈਨੂੰ ਕੀ ਪਤਾ ਵੀ ਐ ਬਣੇਗੀ, ਤੂੰ ਐ ਕਰਾ।
ਫਿਰ ਹੁਣ ਕਿਉਂ
ਮੈਂ ਕੋਈ ਧੱਕਾ ਕਿਤੇ ਕਾਗਜ਼ ਭਰੇ।
ਉਹ ਨਹੀਂ, ਫਿਰ ਮੈਂ ਨਹੀਂ ਜੀ, ਇਸ ਰਾਹ ਹੀ ਮੈਂ ਨਹੀਂ ਪਾਉਂਦਾ ਇਸ ਰਾਹ।
ਉਹ ਬਣੀ ਕੀ ਆ, ਉਹ ਤਾਂ ਦੱਸ ਦੇ
ਹੈਲੋ
ਉਹ ਨਹੀਂ, ਕੁਛ ਨਹੀਂ, ਮੈਨੂੰ ਮੇਰੇ ਕਾਗਜ਼ ਵਾਪਸ ਕਰਾ ਦੇ ਕਬੀਰ ਜੀ।
ਸੱਚੀ। ਉਹ ਮੈਂ ਤਾਂ ਕਹਿ ਕੇ
ਹੈਲੋ
ਆ ਜਾ, ਆ ਜਾ, ਕਰਾ ਦੇ, ਮੈਂ ਤੇਰਾ ਅਹਿਸਾਨ ਮੰਨੂਗਾ ਮੈਂ ਸਾਰੀ
ਕਰਾ ਦੂੰਗਾ।
ਹੈਲੋ, ਖਾਨ ਦਾ
ਜ਼ਿੰਦਗੀ। ਹੋਰ ਦੱਸ ਭਾਈ ਇਹ ਤੂੰ ਮੇਰਾ, ਆ ਜਾ, ਪ੍ਰਧਾਨ ਹੈ ਤੂੰ, ਆ ਜਾ।
ਚੱਲ ਆ ਆ ਜਾ, ਆ ਜਾ।
ਆ ਜਾ, ਇਸ ਮੇਂ ਰੌਲਾ ਕੀ ਹੈ ਬਈ?
ਨਹੀਂ, ਕਾਗਜ਼ ਕਿਹਨੇ ਭਰੇ ਸੀ ਤੁਹਾਡੇ?
ਆ ਦੱਸ ਦੇ ਨਾ ਦੱਸੋ।
ਜਦੋਂ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਕੌਣ ਲੈ ਕੇ ਗਿਆ ਸੀ?
ਉਹ ਤਾਂ ਦੱਸ ਦੇ ਯਾਰ। ਉਹ ਮੈਨੂੰ ਹੁਣ ਭਰਾਵਾ ਤੂੰ ਕਿਸ ਨੇ ਭਰੇ ਤੇ
ਮੇਰੀ ਬਾਤ ਸੁਣ, ਤੈਨੂੰ ਮੈਂ ਕੀ ਕਹਿ ਮੈਂ ਹੱਥ ਜੋੜੇ, ਮੈਂ ਸਤਨਾਮ ਜੀ ਮੇਰੇ ਕਾਗਜ਼ ਨਾ ਭਰਾ, ਮੈਂ ਨਹੀਂ ਕਰਦਾ ਨਾ ਮੈਂ ਇਲੈਕਸ਼ਨ ਲੜਾ, ਨਾ ਮੈਂ ਵੋਟ ਮੰਗਾ, ਨਾ ਮੈਨੂੰ ਲੋੜ। ਉਹ ਕੁਝ ਨਹੀਂ
ਕਹਿਣਗੇ ਸਤਨਾਮ ਨੇ
ਅਸਾਂ ਅਸਾਂ
ਹੁੰਦਾ,
ਕੱਟੇ ਤੇ।
ਅਸਾਂ ਕੀ ਕੀ ਆਖਿਆ ਤੈਨੂੰ?
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਇਹ ਘਰ ਸੀ, ਮੈਂ ਟੈਲੀ- ਟੈਲੀਫੋਨ ਕੀਤਾ, ਇਹ ਆ ਗਿਆ
ਨਾ ਨਾ, ਮੈਂ ਮੇਰੀ ਬਾਤ ਸੁਣ ਨਾ ਜੀ।
ਇੱਕ ਮਿੰਟ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਕੋਈ ਗੱਲ ਨਹੀਂ, ਤੂੰ ਥੋੜਾ ਜਿਹਾ ਨਾ ਮੇਰੇ ਤੂੰ
ਕਾਲ ਸਾਰੇ ਪ-
ਮੈਂ
ਗੱਡੀ ਖੋਲ ਲਾ, ਉਹ
ਟੈਨਸ਼ਨ ਚ ਹੈ, ਬਹਿ ਜਾ।
ਬਹਿ ਜਾ, ਬਹਿ ਜਾ। ਮੈਂ ਟੈਨਸ਼ਨ ਉਹ ਇਸ ਤਰ੍ਹਾਂ ਨਾ ਮੈਨੂੰ ਭਾ ਮੇਰੀ ਉਹ ਨਾ ਮੈਂ ਨਾ।
ਗੱਡੀ ਬਹਿ ਜਾ ਤੂੰ। ਆ ਦੇਖ, ਉਹ ਨਹੀਂ, ਉਹ ਤੈਨੂੰ ਫਾਹ ਦੇ ਦੇ, ਮਰ ਚਲਾ ਤੂੰ।